ਹੈਪੀ ਦੀਵਾਲੀ ਬਈ ਸਾਰਿਆਂ ਨੂੰ। ਅੱਜ ਦੀਆਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ। ਸਾਰਿਆਂ ਦੇ ਵਿਹੜਿਆਂ 'ਚ ਖੁਸ਼ੀਆਂ ਆਉਣ, ਹਮੇਸ਼ਾ ਹੀ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਅੱਜ ਦੀ ਦੀਵਾਲੀ। ਸਾਥੀ, ਆਪਾਂ ਅੱਜ ਦੀਵਾਲੀ ਦੀ ਗੱਲ ਕਰਦੇ ਹਾਂ ਕਿ ਅੱਜ ਤੋਂ 25 ਸਾਲ, 30 ਸਾਲ ਪਿਛਲੀ ਜੇ ਆਪਾਂ ਗੱਲ ਕਰੀਏ ਤਾਂ ਜਦੋਂ ਦੀਵਾਲੀ ਮਨਾਈ ਜਾਂਦੀ, ਛੋਟੇ ਛੋਟੇ ਬੱਚੇ ਹੁੰਦੇ ਸੀ ਉਸ ਵਕਤ। ਛੋਟੇ ਪਟਾਕੇ ਤੁਸੀਂ ਦੇਖੇ ਹੋਣੇ ਕਿ ਜਿਨ੍ਹਾਂ ਨੂੰ ਅਸੀਂ ਮੁਰਗਾ ਪਟਾਕਾ ਵੀ ਕਹਿੰਦੇ ਹਾਂ, ਤਾਂ ਪੈਕਟ ਹੁੰਦਾ ਸੀ, ਉਹਨੂੰ ਪੈਕਟ ਨੂੰ ਹੀ ਅੱਗ ਲਾਈ ਜਾਂਦੀ ਸੀ ਸ਼ਾਇਦ ਕਿ ਉਹਦੇ ਵਿੱਚੋਂ ਕੁਛ ਪਟਾਕੇ ਚੱਲ ਜਾਂਦੇ ਸੀ ਔਰ ਕੁਛ ਰਹਿ ਜਾਂਦੇ ਸੀ। ਜਿਹੜੇ ਰਹਿ ਜਾਂਦੇ ਸੀ, ਉਹ ਸਵੇਰੇ ਜਦੋਂ ਉਹਨਾਂ ਨੂੰ ਅਸੀਂ ਉੱਠਦੇ ਸਾਰ ਸਭ ਤੋਂ ਪਹਿਲਾਂ ਉਹਨਾਂ ਪਟਾਕਿਆਂ ਨੂੰ ਦੇਖਦੇ ਵੀ ਕਿਹੜੇ ਚੱਲੇ ਨੇ, ਕਿਹੜੇ ਨਹੀਂ ਚੱਲੇ ਨੇ। ਜਿਹੜੇ ਨਹੀਂ ਚੱਲੇ ਹੁੰਦੇ ਸੀ, ਉਹਨਾਂ ਨੂੰ ਅਸੀਂ ਚੱਕ ਕੇ ਦੁਬਾਰਾ ਫੇਰ ਆਪਣੇ ਕੋਲ ਰੱਖ ਕੇ ਔਰ ਅਸੀਂ ਫਿਰ ਉਹਨਾਂ ਦੇ ਚਲਾਉਣ ਦੀ ਵਰਤੋਂ ਕਰਦੇ ਹੁੰਦੇ ਸੀ ਔਰ ਉਸ ਵਿੱਚ ਬਹੁਤ ਸਾਨੂੰ ਖੁਸ਼ੀ ਮਿਲਦੀ ਸੀ, ਸੰਤੁਸ਼ਟ ਹੁੰਦੇ ਸੀ। ਉਹ ਵਕਤ ਸੀ ਅਤੇ ਅੱਜ ਦਾ ਵਕਤ ਜ਼ਮੀਨ ਅਸਮਾਨ ਦਾ ਫਰਕ ਆ। ਭਾਵੇਂ ਅੱਜ ਅਸੀਂ ਜਿੰਨੇ ਮਰਜ਼ੀ ਪਟਾਕੇ ਚਲਾ ਲਈਏ, ਜਿੰਨੇ ਮਰਜ਼ੀ ਛੁਰਲੀਆਂ ਚਲਾ ਲਈਏ, ਜਿੰਨੇ ਮਰਜ਼ੀ ਹੀ ਕਰ ਲਈਏ, ਪਰ ਉਹ ਜਿਹੜੀ ਸੰਤੁਸ਼ਟੀ ਉਸ ਵਕਤ ਸੀ ਨਾ, ਉਹ ਅੱਜ ਦੇ ਸਮੇਂ 'ਚ, ਅੱਜ ਦੇ ਬੱਚਿਆਂ ਵਿੱਚ ਦੇਖਣ ਨੂੰ ਬਿਲਕੁਲ ਹੀ ਨਹੀਂ ਮਿਲ ਰਹੀ ਹੈਗੀ। ਤਾਂ ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਇਹ ਸਮੇਂ-ਸਮੇਂ 'ਤੇ ਬਦਲ ਰਿਹਾ ਹੈ। ਜਿਵੇਂ ਕਿ ਉਸ ਵਕਤ ਖਾਣ ਪੀਣ ਨੂੰ ਜੋ ਵੀ ਸਮਾਨ ਹੁੰਦਾ ਸੀ, ਉਹ ਘਰ ਵਿੱਚ ਹੀ ਤਿਆਰ ਕੀਤਾ ਜਾਂਦਾ ਸੀ ਅਤੇ ਉਹਦੇ ਵਿੱਚ ਛੋਟੇ ਤੋਂ ਲੈ ਕੇ ਵੱਡਾ ਹਰ ਇੱਕ ਸੰਤੁਸ਼ਟ ਹੁੰਦਾ ਸੀ ਕਿ ਆਪਾਂ ਨੇ ਅੱਜ ਕੀ ਬਣਾਇਆ, ਕੀ ਖਾਣਾ ਹੈ। ਪਰੰਤੂ ਅੱਜ ਦੇਖ ਲਓ ਕਿ ਨਵੇਂ ਨਵੇਂ ਪਕਵਾਨ, ਹਜ਼ਾਰਾਂ ਦੀ ਕੀਮਤ ਵਿੱਚ ਪਕਵਾਨ ਅਸੀਂ ਜੇ ਅੱਜ ਘਰ ਵੀ ਲਿਆ ਕੇ ਆਪਾਂ ਰੱਖੀਏ, ਉਹਨਾਂ ਨੂੰ ਖਾਈਏ, ਤਾਂ ਸੰਤੁਸ਼ਟੀ ਫਿਰ ਵੀ ਨਹੀਂ ਸਾਡੇ ਅੰਦਰ ਹੁੰਦੀ ਹੈ, ਕੀ ਖਾਧਾ, ਕੀ ਨਹੀਂ ਖਾਧਾ ਹੈ। ਤਾਂ ਇੱਥੋਂ ਇਹ ਪ੍ਰਤੀਤ ਹੁੰਦਾ ਹੈ ਕਿ ਜਿਹੜੀ ਦੀਵਾਲੀ ਜਾਂ ਕੋਈ ਵੀ ਤਿਉਹਾਰ ਹੈ, ਉਹਦੀ ਹੁਣ ਇੰਨੀ ਮਹੱਤਤਾ ਨਹੀਂ ਰਹਿ ਗਈ ਜਿੰਨੀ ਕਿ ਪੁਰਾਣੇ ਸਮਿਆਂ ਦੇ ਵਿੱਚ ਹੁੰਦੀ ਸੀ। ਤਾਂ ਆਓ, ਦੀਵਾਲੀ ਆਪਣੇ ਆਪਣੇ ਹਿਸਾਬ ਨਾਲ ਹਰ ਕੋਈ ਮਨਾਏ। ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।